ਤੇ ਉਸ ਦੀ ਪਤਨੀ ਪਰਮਿੰਦਰ कौर ਇਹ ਦੋਨੋਂ ਸਰਵਾਲੀ ਪਿੰਡ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਉਮਰ ਕਰੀਬ 60 ਤੋਂ 65 ਸਾਲ ਦੇ ਵਿੱਚ ਹੈ ਔਰ ਸਰਵਾਲੀ ਅੱਡੇ ਦੇ ਉੱਤੇ ਇਹ ਲੰਗਰ ਦੀ ਸੇਵਾ ਕਰਦੇ ਸੀ ਸਾਰਾ ਦਿਨ ਔਰ ਮਿਤੀ 1 3 25 ਨੂੰ ਰਾਤ ਕਰੀਬ 9 ਵਜੇ ਲੰਗਰ ਦੀ ਸੇਵਾ ਕਰਨ ਉਪਰੰਤ ਇਹ ਵਾਪਸ ਆਪਣੇ ਪਿੰਡ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਇਨਾਂ ਦੇ ਉੱਤੇ ਫਾਇਰਿੰਗ ਕੀਤੀ ਜਿਸ ਦੇ ਵਿੱਚ ਇਹ ਦੋਨੋਂ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜੇ ਆ ਜ਼ਖਮੀ ਹੋ ਗਏ ਦੌਰਾਨੇ ਇਲਾਜ ਸੋਨ ਸਿੰਘ ਦੀ ਜਿਹੜੀ ਹੈ ਡੈਥ ਹੋ ਗਈ ਤੇ ਉਸ ਦੀ ਪਤਨੀ ਗੋਲੀਆਂ ਲੱਗਨ ਕਰਕੇ ਅਜੇ ਵੀ ਜਿਹੜੀ ਆ ਇਲਾਜ ਹੋ ਰਿਹਾ ਚੱਲ ਰਿਹਾ ਹੈ ਇਹ ਘਟਨਾ ਹੋਣੋਂ ਪ੍ਰੰਤ ਅਸੀਂ ਮੌਕੇ ਤੇ ਗਏ ਤੇ ਇਹ ਸਾਰੀ ਘਟਨਾ ਸ਼੍ਰੀ ਸਹਿਲ ਕਾਸਿਮੇਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਗੁਰਪ੍ਰਤਾਪ ਸਿੰਘ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਤੇ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਦੇ ਉੱਤੇ ਸਰਪੀਸ਼ ਕਰਦੇ ਹੋਏ ਸੁਖਰਾ ਇੰਸਪੈਕਟਰ ਸੁਖਰਾ ਸਿੰਘ ਅਨਚਾਲ ਸੀਆਈਏ ਬਟਾਲਾ ਇੰਸਪੈਕਟਰ ਰਵਜੋਤ ਸਿੰਘ ਐਸਐਚਓ ਕਿਲਾ ਲਾਲ ਸਿੰਘ ਅਸੀਂ ਵੱਖ-ਵੱਖ ਥਿਊਰੀਆਂ ਤੇ ਕੰਮ ਕੀਤਾ ਔਰ ਡੂੰਘਾਈ ਨਾਲ ਪੜਤਾਲ ਕਰਨ ਤੇ ਇਹ ਪਤਾ ਲੱਗਾ ਕਿ ਸੋਨ ਸਿੰਘ ਦਾ ਇੱਕ ਲੜਕਾ ਹੈ ਜਿਹੜਾ ਪਰਿਵਾਰ ਸਮੇਤ ਫਰਾਂਸ ਰਹਿੰਦਾ ਤੇ ਕਰੀਬ ਡੇਢ ਮਹੀਨੇ ਪਹਿਲਾਂ ਉਹ ਇੱਥੇ ਆਇਆ ਸੀ ਤੇ ਉਸਦੀ ਆਪਣੇ ਮਾਪੇ ਨਾਲ ਬਹੁਤ ਕਈ ਸਾਲਾਂ ਤੋਂ ਜਾਇਦਾਦ ਦੀ ਵੰਡ ਨੂੰ ਲੈ ਕੇ ਉਹਦਾ ਝਗੜਾ ਰਹਿੰਦਾ ਸੀ ਤੇ ਦਰਖਾਸਤਬਾਜ਼ੀ ਵੀ ਚੱਲਦੀ ਸੀ ਇਸ ਤੋਂ ਇਲਾਵਾ ਸੋਨ ਸਿੰਘ ਵੱਲੋਂ 2022 ਵਿੱਚ ਇਸਦੇ ਹੀ ਪਿੰਡ ਦੇ ਬਲਜੀਤ ਸਿੰਘ ਤੇ ਬਲਵੀਰ ਸਿੰਘ ਨੇ ਇਹਨਾਂ ਵਿੱਚ ਅਗਰ ਕੀਤਾ ਸੀ ਤੇ ਇਹਨੂੰ ਕਾਫੀਆਂ ਸੱਟਾਂ ਲਗੀਆਂ ਸੀ ਸੋਨ ਸਿੰਘ ਨੇ ਇਹਨਾਂ ਦੇ ਉੱਪਰ ਫਰਚਾ ਦਰਜ ਕਰਾਇਆ ਸੀ ਜੋ ਅੰਡਰ ਟ੍ਰਾਇਲ ਨਾਂ ਜੋ ਕੋਰਟ ਦੇ ਵਿੱਚ ਚੱਲ ਰਿਹਾ ਹੈ ਤੇ ਅਸੀਂ ਇਸ ਥਿਊਰੀ ਤੇ ਕੰਮ ਕਰਦੇ ਹੋਏ ਇਹ ਪਤਾ ਲੱਗਾ ਕਿ ਬਲਬੀਰ ਸਿੰਘ ਔਰ ਇਹਨਾਂ ਦਾ ਬੇਟਾ ਸਹਿਜਪਾਲ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਗੂੜੀ ਦੋਸਤੀ ਹੈ ਤੇ ਇਹਨਾਂ ਨੇ ਅਜੀਤਪਾਲ ਸੋਰੀ ਅਜੀਤਪਾਲ ਇਹਨਾਂ ਦੇ ਬੇਟੇ ਨਾਲ ਦੋਸਤੀ ਹੈ ਔਰ ਇਹਨਾਂ ਨੇ ਦੋਵਾਂ ਨੇ ਇੱਕ ਪਲੈਨਿੰਗ ਬਣਾ ਕੇ ਇਹਨਾਂ ਦੇ ਕਤਲ ਕਰਨ ਦੀ ਜਿਹੜੀ ਆ ਅ ਪਲਾਨ ਕੀਤਾ ਤੇ ਜਿਹੜਾ ਬਲਬੀਰ ਸਿੰਘ ਹੈ ਬਲਬੀਰ ਸਿੰਘ ਨੇ ਇੱਕ ਨਵੀਂ Jio ਦੀ SIM 20 ਫਰਵਰੀ ਨੂੰ ਬਟਾਲਾ ਤੋਂ ਲਈ ਔਰ ਉਹ SIM ਜਿਹੜੀ ਨਵਾਂ ਨੰਬਰ ਹੈ ਉਹ ਅਜੀਤਪਾਲ ਇਸਦੇ ਬੇਟੇ ਨੂੰ ਦਿੱਤੀ ਬਲਬੀਰ ਸਿੰਘ ਨੇ ਇੱਕ ਆਪਣਾ ਸਪਲੈਂਡਰ ਮੋਟਰਸਾਈਕਲ ਜਿਹੜਾ ਕਿ ਚੋਰੀ ਛੁਦਾਏ ਨੇ ਖਰੀਦਿਆ ਹੋਇਆ ਸੀ ਪਹਿਲਾਂ ਹੀ ਉਹ ਵੀ ਅਜੀਤਪਾਲ ਨੂੰ ਜਿਹੜਾ ਦਿੱਤਾ ਤੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਨਿਤੀ 11325 ਨੂੰ ਜਦੋਂ ਸੋਨ ਸਿੰਘ ਤੇਰੀ ਵਾਈਫ ਲੰਗਰ ਦੀ ਸੇਵਾ ਕਰਨ ਉਪਰੰਤ ਤਕਰੀਬ 9 ਵਜੇ ਚਾਮੀ ਉਥੋਂ ਆਪਣੇ ਮੋਟਰਸਾਈਕਲ ਦੇ ਚੱਲੇ ਤੇ ਬਲਵੀਰ ਸਿੰਘ ਵੀ ਉਸੇ ਉਥੇ ਸੇਵਾ ਕਰ ਰਿਹਾ ਸੀ ਉਸਨੇ ਤੁਰੰਤ ਅਜੀਤਪਾਲ ਨੂੰ ਜਿਹੜਾ ਇਸ ਦਾ ਮੈਸੇਜ ਦਿੱਤਾ ਕਿ ਇਹ ਚੱਲ ਪਏ ਨੇ ਉਹ ਰਸਤੇ ਦੇ ਵਿੱਚ ਪਲੈਨਿੰਗ ਮੁਤਾਬਕ ਇਨਾਂ ਦੇ ਬੇਟੇ ਨੇ ਜਿਤਪਾਲ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜ਼ਖਮੀ ਕੀਤਾ ਇਹ ਬਹੁਤ ਹੀ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਸ ਨੂੰ ਸਾਡੀਆਂ ਇਹ ਟੀਮਾਂ ਨੇ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਜੀ ਸਰ ਜਿਆਦਾਤ ਕਿਹੜੀ ਕਿੰਨੀ ਹੁੰਦੀ ਸੀ ਸੋਹਨਸਗ ਦੀ ਕਰੀਬ 6 ਏਕੜ ਜ਼ਮੀਨ ਸੀ ਔਰ ਉਸ ਦੇ ਵਿੱਚ ਇਹ ਤ੍ਰਤੀਚਾ ਆਇਆ ਕਿ ਉਹ ਆਪਣੀ ਬੇਟੀ ਨੂੰ ਇਹ ਦੇਣਾ ਚਾਹੁੰਦਾ ਸੀਗਾ ਬਟ ਇਹ ਚੀਜ਼ ਜਿਹੜੀ ਉਹਦਾ ਬੇਟਾ ਅਜੀਤਪਾਲ ਆ ਉਹਨੂੰ ਚੰਗੀ ਨਹੀਂ ਸੀ ਲੱਗਦੀ ਔਰ ਹੋਰ ਵੀ ਕਾਫੀ ਇਹਨਾਂ ਦੇ ਘਰ ਦੇ ਵਿੱਚ ਕਰੀਬ 14-15 ਸਾਲ ਤੋਂ ਇਹਨਾਂ ਦਾ ਬੋਲ ਚੱਲ ਵੀ ਆਪਸ ਵਿੱਚ ਬੰਦ ਸੀ ਤੇ ਸੋਨ ਸਿੰਘ ਨੇ ਇਸ ਨੂੰ ਬੇਦਖਲ ਵੀ ਕੀਤਾ ਹੋਇਆ ਸੀ ਤੇ ਬਲਵੀਰ ਸਿੰਘ ਨੇ ਤਾਂ ਇਸ ਦਾ ਸਾਥ ਦਿੱਤਾ ਕਿ ਉਹਦੇ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਸੋਨ ਸਿੰਘ ਨੇ ਪਰਚਾ ਦਰਜ ਕਰਾਇਆ ਹੋਇਆ ਸੀ ਪਹਿਲਾਂ ਵੀ ਕੋਈ ਕ੍ਰਾਈਮ ਕੀਤਾ ਹੈ ਇਹ ਤਫਤੀਸ਼ ਦਾ ਵਿਸ਼ਾ ਵੈ ਇਹਦੀ ਸਾਰੀ ਦਿਹਾੜੀ ਤੱਕ ਪੜਤਾਲ ਚੱਲ ਰਹੀ ਹੈ ਤੇ ਸਾਰਾ ਅਸੀਂ ਹੋਰ ਵੀ ਜੇ ਇਹ ਦੇ ਵਿੱਚ ਕੋਈ ਦੋਸ਼ੀ ਸਾਡੀ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ ਤੇ ਉਹਨੂੰ ਵੀ ਅਸੀਂ ਜਿਹੜਾ ਵਿੱਚ ਅਰੈਸਟ ਕਰਾਂਗੇ। ਸਰ ਵੈਪਨ ਕਿੱਥੋਂ ਹੈ ਨਾ? ਅਜੀਤਪਾਲ ਨੇ ਵੈਪਨ ਦਾ ਅਰੇਂਜ ਕੀਤਾ ਹੈ ਇਹ ਫਰਵਰੀ ਮਹੀਨੇ ਦੇ ਵਿੱਚ ਯੂਪੀ ਦੇ ਪਿਲੀਪਿਤ ਗਿਆ ਉੱਥੋਂ ਪਰਚੇਸ ਕਰਕੇ ਲਿਆ ਸੀ। ਇਹਦਾ ਇਹਦੀ ਹੋਰ ਵੀ ਕੋਈ ਅੱਜ ਦੋਨੋਂ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤਾਂ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਦੀ ਹੋਰ ਪੜਤਾਲ ਜਿਹੜੀ ਹੈ ਉਹ ਕੀਤੀ ਜਾਵੇਗੀ। ਠੀਕ ਹੈ ਜੀ ਹਾਂ ਠੀਕ ਹੈ